ਲਾਲੀ ਜੀ, ਇਹਨਾਂ ਦੇ ਪਿੱਛੋਂ ਮਹਿੰਦਰ ਪ੍ਰਤਾਪ ਜੀ ਤਿਆਰ ਰਹਿਣ। ਉਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ ਕਰਨਜੀਤ ਸਿੰਘ ਦਾ, ਜਿਹੜੇ ਸਾਡੇ ਵਿੱਚ ਸਮਾਗਮ 'ਚ ਹਾਜ਼ਰ ਹੋਏ ਨੇ। ਬਹੁਤ ਬਹੁਤ ਸ਼ੁਕਰੀਆ। ਲਾਲੀ ਜੀ ਆਪਣੀ ਰਚਨਾ ਲੈ ਕੇ ਹਾਜ਼ਰ ਨੇ।
ਹਾਂਜੀ, ਗੁਰਬਾਣੀ ਦੇ ਵਿੱਚ ਲਿਖਿਆ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਵਨ ਨੂੰ ਗੁਰੂ ਦੱਸਿਆ, ਹਵਾ ਨੂੰ ਧਰਤੀ ਮਾਤਾ ਤੇ ਪਾਣੀ ਨੂੰ ਪਿਤਾ ਦੱਸਿਆ ਗਿਆ ਹੈ, ਜਿਹੜਾ ਕਿ ਇਨਸਾਨ ਤਿੰਨੇ ਚੀਜ਼ਾਂ ਨੂੰ ਪ੍ਰਦੂਸ਼ਿਤ ਕਰ ਰਿਹਾ ਹੈ। ਇਹਦੇ ਤੇ ਮੇਰੀ ਕਵਿਤਾ ਹੈ, ਕਿਉਂਕਿ ਹੁਣ ਇਹੋ ਜਿਹੀਆਂ ਬਿਮਾਰੀਆਂ ਲੱਗਣ ਲੱਗ ਗਈਆਂ ਜਿਨ੍ਹਾਂ ਦਾ ਕੋਈ ਇਲਾਜ ਨਹੀਂ ਹੈਗਾ। ਡਾਕਟਰ ਵੀ ਆਪੋ ਆਪਦੇ ਤਜਰਬੇ ਕਰ ਰਹੇ ਨੇ। ਇਹਦੇ ਤੇ ਮੈਂ ਕਵਿਤਾ ਲਿਖੀ ਹੈ ਹਵਾ ਨੂੰ ਦੇਖ ਕੇ ਵੀ ਹਵਾ ਕਿਸ ਤਰ੍ਹਾਂ ਕਰਦੀ ਹੈ, ਕੀ ਕਰਦੀ। ਹਵਾ ਆਪਣੀ ਚਾਲ ਚੱਲਦੀ ਗਈ, ਹਵਾ ਆਪਣੀ ਚਾਲ ਚੱਲਦੀ ਗਈ, ਕਿਤੇ ਲੂ ਤੇ ਕਿਤੇ ਸੀਤ ਲਹਿਰ ਬਣਦੀ ਗਈ, ਕਿਤੇ ਲੂ ਤੇ ਕਿਤੇ ਸੀਤ ਲਹਿਰ ਬਣਦੀ ਗਈ। ਹਵਾ ਕਰ ਸਾਰਾ ਚਾਰ ਚੁਫੇਰਾ ਸਾਫ਼, ਇੱਕ ਨੁੱਕਰੇ ਕੂੜਾ ਕਰਕਟ ਇਕੱਠਾ ਕਰਦੀ ਗਈ, ਇੱਕ ਨੁੱਕਰੇ ਕੂੜਾ ਕਰਕਟ ਇਕੱਠਾ ਕਰਦੀ ਗਈ। ਹਵਾ ਆਪਣੇ ਆਪ ਨੂੰ ਟਾਇਰਾਂ ਵਿੱਚ ਕੈਦ ਕਰਕੇ, ਹਵਾ ਆਪਣੇ ਆਪ ਨੂੰ ਟਾਇਰਾਂ ਵਿੱਚ ਕੈਦ ਕਰਕੇ ਇਨਸਾਨ ਲਈ ਚੀਜ਼ਾਂ ਦੀ ਢੋਆ ਢੁਆਈ ਕਰਦੀ ਗਈ। ਹਵਾ ਆਪਣੇ ਆਪ ਨੂੰ ਸਿਲੰਡਰਾਂ ਵਿੱਚ ਕੈਦ ਕਰਕੇ ਮਨੁੱਖੀ ਜਾਨਾਂ ਦੇ ਲਈ ਜੀਵਨ ਦਾਨ ਕਰਦੀ ਗਈ। ਹਵਾ ਲਗਾਤਾਰ ਲੱਗੀ ਹੋਈ ਆਪਣੇ ਕੰਮਕਾਰ ਏ, ਹਵਾ ਦੀ ਬਦੌਲਤ ਹੀ ਗਰੇਵਾਲ ਸਾਰਾ ਸੰਸਾਰ ਏ, ਹਵਾ ਦੀ ਬਦੌਲਤ ਗਰੇਵਾਲ ਸਾਰਾ ਸੰਸਾਰ ਏ। ਧੰਨਵਾਦ।